ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਡਾਕਟਰ ਅਮਰਜੀਤ, ਪਿੰਡ ਦੇਧਨਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ, ਹਲਕਾ ਸ਼ੁਤਰਾਣਾ ਤੇ ਮੈਂ ਪਿੰਡ ਦੇਧਨਾ ਰਹਿਣ ਵਾਲਾ। ਤੇ ਮੇਰੇ ਪਿੰਡ 'ਚ ਨਾ ਸ਼ਰੇਆਮ ਹੀ ਚਿੱਟਾ ਨਜਾਇਜ਼ ਤਰੀਕੇ ਨਾਲ ਵਿਕ ਰਿਹਾ, ਗੋਲੀਆਂ ਵਿਕ ਰਹੀਆਂ ਨੇ, ਦਾਰੂ ਵਿਕਦੀ ਹੈ, ਠੀਕ ਹੈ। ਸ਼ਰੇਆਮ ਹੀ ਕੀ ਮੇਰਾ ਪਿੰਡ ਦੇਧਨਾ ਬਣਿਆ ਹੋਇਆ ਨਾ, ਆਲੇ ਦੁਆਲੇ ਦੇ 10 ਤੋਂ 15 ਪਿੰਡ ਨੂੰ ਨਸ਼ਾ ਸਪਲਾਈ ਕਰ ਰਿਹਾ। ਇਸ ਦੇ ਵਿੱਚ ਘੱਟੋ ਘੱਟ 50 ਤੇ 30 ਤੇ 35 ਘਰ ਨੇ ਜਿਹੜੇ ਇਹ ਸਮਗਲਿੰਗ ਕਰ ਰਹੇ ਨੇ। ਅੱਜ ਤੋਂ ਨਹੀਂ ਕਰ ਰਹੇ ਇਹ, ਘੱਟੋ ਘੱਟ ਇਹਨਾਂ ਨੂੰ 25-30 ਸਾਲ ਤੋਂ ਮੈਨੂੰ ਦੇਖਦੇ ਨੂੰ ਹੋ ਗਿਆ। ਦੂਜੀ ਗੱਲ, ਸਭ ਤੋਂ ਜਿਹੜੀ ਮੇਨ ਹੈਰਾਨੀ ਗੱਲ ਇਹ ਹੈ ਕਿ ਇਹ ਪਿੰਡ ਦੀ ਪੰਚਾਇਤੀ ਜ਼ਮੀਨ 'ਚ ਨਜਾਇਜ਼ ਕਬਜ਼ਾ ਕਰਕੇ ਆਪਦੀਆਂ ਕੋਠੀਆਂ ਅਤੇ ਆਪਦੀ ਬਾਊਂਡਰੀ ਮਾਰੀ ਹੋਈ ਹੈ, ਠੀਕ ਹੈ, ਮਕਾਨ ਬਣਾਏ ਹੋਏ ਨੇ। ਇਹਨਾਂ ਦਾ ਕੋਈ ਵੀ ਬੰਦਾ ਕੋਈ ਦਿਹਾੜੀ ਮਜ਼ਦੂਰੀ ਨਹੀਂ ਕਰਦਾ। ਇਹਨਾਂ ਇਹ ਸਾਰਾ ਕੁਛ ਹੀ ਇਸ ਚਿੱਟਾ ਵੇਚ ਕੇ, ਸਮਗਲਿੰਗ ਕਰਕੇ ਇਸ ਤੋਂ ਬਣਾਇਆ ਹੋਇਆ। ਇਹਨਾਂ ਕੋਲ ਗੱਡੀਆਂ ਨੇ, ਕਾਰਾਂ ਨੇ, ਘਰ ਦੇਖੋ ਉਹਨਾਂ ਦੇ ਘਰਾਂ ਦੇ ਏਸੀ ਲੱਗੇ ਹੋਏ ਨੇ, ਠੀਕ ਹੈ, ਘਰੇ ਹਰ ਇੱਕ ਫੈਸਿਲਿਟੀ ਰੱਖੀ ਹੋਈ ਹੈ। ਜਦੋਂ ਕਿ ਅਸੀਂ ਹੁਣ ਸੁਣਦੇ ਆ ਰਹੇ ਹਾਂ ਪਿਛਲੇ 10-15 ਦਿਨ ਤੋਂ ਵੀ ਆਮ ਆਦਮੀ ਪਾਰਟੀ, ਠੀਕ ਹੈ, ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲੈ ਰਹੀ ਹੈ। ਜਦੋਂ ਕਿ ਮੈਂ ਆਮ ਆਦਮੀ ਪਾਰਟੀ ਵਿੱਚ 2012, ਜਦੋਂ ਕਿ ਪੀਪਲਜ਼ ਪਾਰਟੀ ਸੀਗੀ, ਉਸ ਟਾਈਮ ਦਾ ਇਸ ਪਾਰਟੀ 'ਚ ਮੈਂ ਕੰਮ ਕਰ ਰਿਹਾ। ਪੀਪਲਜ਼ ਪਾਰਟੀ ਦਾ ਬੂਥ ਲਾਉਣ ਵਾਲਾ ਮੈਂ ਹਾਂ, ਠੀਕ ਹੈ। ਮੇਰੇ ਪਿੰਡ ਸਭ ਤੋਂ ਪਹਿਲਾਂ ਆਮ ਆਦਮੀ ਦਾ ਬੂਥ ਲਾਉਣ ਵਾਲਾ ਬੰਦਾ ਹੀ ਮੈਂ ਹਾਂ। ਪਰ ਮੈਨੂੰ ਇਸ ਗੱਲ ਤੋਂ ਵੀ ਦੁੱਖ ਹੁੰਦਾ ਕਿ ਮੇਰੇ ਪਿੰਡ ਹੀ ਸਭ ਤੋਂ ਵੱਧ ਚਿੱਟਾ ਵਿਕ ਰਿਹਾ। ਅਸੀਂ ਇਸ ਮੁੱਦੇ 'ਤੇ ਹਰ ਇੱਕ ਨੂੰ ਮਿਲ ਚੁੱਕੇ ਹਾਂ, MLA ਸਾਹਿਬ ਨੂੰ ਮਿਲ ਚੁੱਕੇ ਹਾਂ, ਠੀਕ ਹੈ, ਲੋਕਲ SHO ਥਾਣਾ ਘੱਗਾ ਹਰ ਸਾਲ ਹਰ ਵਾਰ ਜਿਹੜਾ ਵੀ ਆਉਂਦਾ ਉਹਨੂੰ ਮਿਲਦੇ ਹਾਂ, DSP Patran, ਠੀਕ ਹੈ। ਉਹ ਤੋਂ ਬਾਅਦ SSP park, ਦੀਪਕ ਪਾਰਕ ਜੀ ਸ਼ਾਇਦ ਪਟਿਆਲੇ ਆਏ ਸੀਗੇ, ਉਹ ਵੀ ਸਾਡੇ ਪਿੰਡ ਆ ਕੇ ਗਏ ਨੇ। ਉਹ ਵੀ ਸਾਨੂੰ ਹਰ ਤਰ੍ਹਾਂ ਦਾ ਆਸ਼ਵਾਸਨ ਦਵਾ ਕੇ ਚਲੇ ਜਾਂਦੇ ਨੇ ਵੀ ਅਸੀਂ ਨਸ਼ਾ ਬੰਦ ਕਰ ਦਾਂਗੇ। ਸ਼ਾਇਦ DGP ਨੂੰ ਵੀ ਸਮਾਣੇ ਪ੍ਰੋਗਰਾਮ ਸੀਗਾ ਨਸ਼ਿਆਂ ਖਿਲਾਫ, ਅਸੀਂ ਉੱਥੇ ਵੀ ਮਿਲੇ ਹਾਂ। ਪਰ ਸਾਡੇ ਪਿੰਡ ਅਜੇ ਤੱਕ ਸ਼ਰੇਆਮ ਉਸੀ ਤਰ੍ਹਾਂ ਹੀ ਨਸ਼ਾ ਵਿਕ ਰਿਹਾ, ਜਿਹਤੇ ਕੋਈ ਕਾਰਵਾਈ ਨਹੀਂ, ਕੋਈ ਠੱਲ ਨਹੀਂ। ਅਤੇ ਮੈਂ ਤਾਂ ਇੱਕ ਬੇਨਤੀ ਹੈ, ਆਮ ਆਦਮੀ ਪਾਰਟੀ, ਭਗਵੰਤ ਮਾਨ CM ਸਾਹਿਬ ਇਸ ਮੁੱਦੇ ਲੱਗੇ ਹੋਏ ਨੇ, ਤਾਂ ਸਾਨੂੰ ਪੂਰੀ ਉਮੀਦ ਹੋਊਗੀ ਵੀ ਸਾਡੇ ਪਿੰਡ 'ਚ ਵੀ ਇਹ ਕੋਹੜ ਵੱਢਿਆ ਜਾਵੇ, ਜਿਹੜਾ ਕਿ ਨਸ਼ਿਆਂ ਦਾ ਸੱਤਵਾਂ ਦਰਿਆ ਵਗ ਰਿਹਾ ਹੈ। ਇਹ ਮੈਨੂੰ ਲੱਗਦਾ ਮੇਰੇ ਪਿੰਡ 'ਚ ਹੀ ਬਹੁਤ ਜ਼ਿਆਦਾ ਵਿਕਦਾ ਇਹ, ਠੀਕ ਹੈ। ਲਵੇ ਲਵੇ ਦੇ 20 ਪਿੰਡ ਇਹਨਾਂ ਨੇ ਇਸ ਚਪੇਟ 'ਚ ਲਿੱਤੇ ਹੋਏ ਨੇ। ਅਤੇ ਦੋਸਤੋ, ਸਭ ਨੂੰ ਇੱਕ ਬੇਨਤੀ ਹੈ ਕਿ ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਕਿ CM Bhagwant Mann ਕੋਲੇ ਅਤੇ ਹੋਰ ਵੱਡੇ ਅਫਸਰਾਂ ਕੋਲੇ ਪਹੁੰਚੇ, ਜੋ ਕਿ ਮੇਰੇ ਪਿੰਡ 'ਚ ਵੀ ਐਕਸ਼ਨ ਲਿਆ ਜਾਵੇ। ਅਸੀਂ ਮਤਾ ਪਾ ਕੇ ਦਿੱਤਾ ਹੋਇਆ ਵੀ ਸਾਡੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ।
ਤੇ ਇਹ ਮੇਰੇ ਪਿੰਡ ਨੂੰ ਨਸ਼ੇ ਦੀ ਦਲਦਲ ਤੋਂ ਕੱਢਿਆ ਜਾਵੇ। ਦੂਜੀ ਗੱਲ ਤੇ ਮੈਂ ਵੀ ਚਲੋ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, 2012 ਤੋਂ ਲੱਗਿਆ ਹੋਇਆ ਸੀ ਆਮ ਆਦਮੀ ਪਾਰਟੀ ਨਾਲ। ਸਭ ਤੋਂ ਪਹਿਲਾਂ ਝੰਡਾ ਚੱਕਣਾ ਆਮ ਆਦਮੀ ਪਾਰਟੀ ਦਾ ਮੈਂ ਹਾਂ। ਜਦੋਂ ਪੀਪਲਜ਼ ਪਾਰਟੀ ਸੀਗੀ, ਉਦੋਂ ਵੀ ਮੈਂ ਪਿੰਡ 'ਚ ਬੂਥ ਲਾਇਆ। ਡਾਕਟਰ ਗਾਂਧੀ ਆਏ, ਉਦੋਂ ਮੈਂ ਬੂਥ ਲਾਇਆ, ਠੀਕ ਹੈ। ਆਪਣੀ ਹਰਿਆਉ ਵਾਲੀ ਮੈਡਮ ਸੀਗੇ ਪ੍ਰਵਿੰਦਰ ਕੌਰ, ਉਦੋਂ ਮੈਂ ਬੂਥ ਲਾਇਆ ਪਿੰਡ 'ਚ। ਨੀਤਾ ਸਮਾਣਾ ਜੀ ਆਏ, ਉਦੋਂ ਬੂਥ 'ਚ ਮੈਂ ਲਾਇਆ। ਹੁਣ ਐਮਐਲਏ ਕੁਲਵੰਤ ਸਿੰਘ ਸੀਗੇ, ਉਹਦੀ ਸਾਨੂੰ ਪੂਰੀ ਸਪੋਰਟ ਕੀਤੀ ਹੈ ਆਮ ਆਦਮੀ ਪਾਰਟੀ ਦੀ। ਸਾਰੇ ਪਿੰਡ ਤੋਂ ਅੱਗੇ ਲਾ ਕੇ ਵੋਟਾਂ ਪਵਾਈਆਂ ਨੇ। ਪਰ ਅੱਜ ਗੱਲ ਕੀ ਹੋ ਰਹੀ ਹੈ? ਅੱਜ ਗੱਲ ਉਹੀ ਹੋ ਰਹੀ ਹੈ ਜਿਹੜੇ ਸਾਨੂੰ ਕਹਿੰਦੇ ਸੀਗੇ ਇਹ ਟੋਪੀ ਵਾਲੇ ਨੇ ਸਾਡੇ ਪਿੰਡ ਦੇ ਘੜਮ ਚੌਧਰੀ, ਠੀਕ ਹੈ। ਅੱਜ ਉਹ ਘੜਮ ਚੌਧਰੀ ਪਾਰਟੀ ਦੇ ਵਿੱਚ ਆ ਗਏ, ਅਸੀਂ ਟੋਪੀ ਵਾਲੇ ਹਾਂ, ਅਸੀਂ ਬਾਹਰ ਹੋ ਗਏ, ਠੀਕ ਹੈ। ਚੱਲ ਸਾਨੂੰ ਉਹਦਾ ਕੋਈ ਦੁੱਖ ਨਹੀਂ ਹੈਗਾ, ਪਰ ਮੇਰੀ ਇੱਕ ਬੇਨਤੀ ਹੈ ਕਿ ਸਾਨੂੰ ਸੀਐਮ ਸਾਹਿਬ ਭਗਵੰਤ ਮਾਨ 'ਤੇ ਪੂਰੀ ਉਮੀਦ ਹੈ ਕਿ ਉਹ ਮੇਰੇ ਪਿੰਡ ਨੂੰ ਵੀ ਇਹ ਨਸ਼ੇ ਦਲਦਲ ਤੋਂ ਆਜ਼ਾਦ ਕਰਾਉਣਗੇ। ਤੇ ਮੇਰੇ 'ਤੇ ਪਰਸਨਲੀ ਬਹੁਤ ਅਟੈਕ ਹੋਏ ਨੇ, ਮੇਰੇ ਕੋਲ ਵੀਡੀਓ ਤੱਕ ਪਈਆਂ ਨੇ, ਮੈਨੂੰ ਧਮਕੀਆਂ ਤੱਕ ਮਿਲੀਆਂ ਨੇ ਵੀ ਤੂੰ ਨਸ਼ੇ ਦੀ ਗੱਲ ਛੇੜਦਾ, ਇਹ ਤੋਂ ਪਿੱਛੇ ਹਟ ਜਾ। ਔਰ ਮੈਨੂੰ ਹੁਣ ਇਹ ਗੱਲ ਹੀ ਪਤਾ ਹੈ ਵੀ ਇਹ ਵੀਡੀਓ ਮੈਂ ਪਾ ਰਿਹਾ, ਠੀਕ ਹੈ, ਇਹ 'ਤੇ ਹੀ ਮੇਰੇ 'ਤੇ ਅਟੈਕ ਹੋਣਾ ਹੈ ਦੁਬਾਰੇ। ਕੋਈ ਗੱਲ ਨਹੀਂ, ਜ਼ਿੰਦਗੀ ਹੈ ਇਹ, ਇਹ ਚੱਲਦੀ ਰਹਿਣੀ ਹੈ, ਕਦੋਂ ਵੀ ਕੁਛ ਹੋ ਸਕਦਾ ਹੈ। ਇਹ ਤੋਂ ਨਹੀਂ ਅਸੀਂ ਡਰਨ ਵਾਲੇ ਹੈਗੇ। ਮੈਨੂੰ ਤਾਂ ਪਰਸਨਲ ਧਮਕੀਆਂ ਆਈਆਂ ਨੇ, ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ, ਮੇਰੇ ਕੋਲ ਫੇਸਬੁੱਕ 'ਤੇ ਪਾਈ ਹੋਈਆਂ ਨੇ, ਜਿਹੜੀ ਸਟੋਰੀ ਨੇ ਉਹ ਵੀ ਪਈਆਂ ਨੇ, ਮੇਰਾ ਨਾਂ ਲੈ ਕੇ ਪਾਈਆਂ ਹੋਈਆਂ ਨੇ। ਮੈਨੂੰ ਪਰਸਨਲ ਫੋਨ ਕਰਕੇ ਧਮਕੀ ਦਿੱਤੀਆਂ ਗਈਆਂ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ, ਇਹ ਕਰ ਦਾਂਗੇ। ਕੋਈ ਵੀ ਹੈ, ਕੁਛ ਨਹੀਂ ਹੁੰਦਾ, ਜ਼ਿੰਦਗੀ ਹੈ। ਜੇ 10 ਜ਼ਿੰਦਗੀਆਂ ਬਚਾਉਣ ਲਈ ਆਪਣੀ ਜਾਨ ਜਾਂਦੀ ਹੈ, ਮੈਨੂੰ ਕੋਈ ਦਿੱਕਤ ਨਹੀਂ ਹੋਊਗੀ। ਤੇ ਮੈਂ ਸੀਐਮ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਜਿਹੜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੀ ਹੈ, ਉਹਨਾਂ ਕੋਲ ਬੇਨਤੀ ਹੈ ਕਿ ਮੇਰੇ ਪਿੰਡ 'ਚ ਇਹ ਕੋਹੜ ਵੱਢਿਆ ਜਾਵੇ ਤੇ ਇਹਦੇ ਠੱਲ੍ਹ ਪਾਈ ਜਾਵੇ। ਧੰਨਵਾਦ ਜੀ। ਜੈ ਹਿੰਦ, ਇਨਕਲਾਬ ਜਿੰਦਾਬਾਦ।